ਜਿੰਦਾਬਾਦ, ਜਿੰਦਾਬਾਦ। ਸੁਲਤਾਨਪੁਰ ਦਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਪੂਰਥਲੇ ਦਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਦਾ ਬੇੜਾ ਹੀ ਗਰਕ। ਬੇੜਾ ਹੀ ਗਰਕ, ਬੇੜਾ ਹੀ ਗਰਕ। ਕਿਸਾਨਾਂ ਦੀਆਂ ਫਸਲਾਂ ਵਾਹੁਣ ਵਾਲਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਇਸ ਟਾਈਮ ਅਸੀਂ ਜੌਨ ਬਾਬਾ ਵੀਰ ਸਿੰਘ ਦੇ ਪਿੰਡ ਮੰਡ ਹੁਸੈਨਪੁਰ ਬੂਲੇ ਦੇ ਵਿੱਚ ਆ ਔਰ ਅੱਜ ਬਿਨਾਂ ਦੱਸਿਆਂ ਜਿਹੜਾ ਵਾ ਚੋਰੀ ਛਿਪੇ ਸੁਲਤਾਨਪੁਰ ਦੇ ਪ੍ਰਸ਼ਾਸਨ ਨੇ ਨਾਲ ਵੱਡੀ ਗਿਣਤੀ ਦੇ ਵਿੱਚ ਪੰਜ ਛੇ ਟਰੈਕਟਰ ਲਿਆ ਕੇ, ਨਾਲ ਜਿਹੜੀ ਆ ਪੁਲਿਸ ਲਿਆ ਕੇ ਤੇ ਮੰਡ ਹੁਸੈਨਪੁਰ ਬੂਲਿਆਂ ਦੇ ਵਿੱਚ ਜਿਹੜੇ ਆ ਉਹ 10 ਕਿੱਲੇ ਆਲੂ ਵਾਹ ਤੇ ਆ ਕਿਸਾਨ ਦੇ, ਜਿਹਦੇ ਤੇ ਸਾਰਾ ਖਰਚਾ ਆਇਆ ਸੀਗਾ ਤਕਰੀਬਨ 20,000 ਰੁਪਈਆ ਖਰਚਾ ਆਉਂਦਾ ਆਲੂਆਂ ਦੇ ਉੱਪਰ, 2 ਲੱਖ ਦਾ ਉਹਦਾ ਨੁਕਸਾਨ ਕਰਕੇ ਗਏ ਆ। ਔਰ ਇਹ ਜਿਹੜੀ ਜ਼ਮੀਨ ਆ ਤਿੰਨਾਂ ਪੀੜ੍ਹੀਆਂ ਤੋਂ ਇੱਥੇ ਜਿਹੜੀ ਆ ਕਿਸਾਨ ਵਾਹ ਰਹੇ ਆ, ਉਹਨਾਂ ਨੇ ਪੁੱਟ ਕੇ ਆਬਾਦ ਕੀਤੀ ਆ। ਅਸੀਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਆ ਸਰਕਾਰ ਨੂੰ, ਜਿਹੜੀ ਪਹਿਲਾਂ ਰਹਿ ਚੁੱਕੀਆਂ ਵਾ ਜਾਂ ਕੇਂਦਰ ਦੀ ਆ ਜਾਂ ਭਗਵੰਤ ਮਾਨ ਦੀ ਆ, ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਦਾ ਕਾਨੂੰਨ ਬਣਾ ਕੇ ਤੇ ਸਾਨੂੰ ਜਿਹੜੇ ਉਹ ਮਾਲਕੀ ਹੱਕ ਦਿੱਤੇ ਜਾਣ। ਪਰ ਜਿਹੜਾ ਭਗਵੰਤ ਮਾਨ ਆ, ਉਹ ਮੋਦੀ ਦਾ ਸਾਊ ਪੁੱਤ ਬਣ ਕੇ ਤੇ ਜਿਹੜੀਆਂ ਜ਼ਮੀਨਾਂ ਵਾ ਉਹ ਕਾਰਪੋਰੇਟ ਨੂੰ ਦੇਣਾ ਚਾਹੁੰਦਾ ਵਾ, ਕਦੇ ਤੇ ਗਲਾਡਾ ਦੇ ਨਾਂ ਤੇ, ਕਦੇ ਡਵਾਡਾ ਦੇ ਨਾਂ ਤੇ, ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਆ ਇਹੋ ਜਿਹੀਆਂ ਸਕੀਮਾਂ ਲਿਆ ਲਿਆ ਕੇ ਜਿਹੜੀਆਂ ਜ਼ਮੀਨਾਂ ਉਹ ਖੋਹਣਾ ਚਾਹੁੰਦੇ ਆ। ਇਸੇ ਤਹਿਤ ਹੀ ਮੰਡ ਹੁਸੈਨਪੁਰ ਬੂਲੇ ਵਾਲੀ ਜਿਹੜੀ ਜ਼ਮੀਨ ਆ, ਇਹਨੂੰ ਵੀ ਹੜੱਪਣਾ ਚਾਹੁੰਦੇ ਆ। ਇਹਦੇ ਤੇ ਅਸੀਂ ਪਹਿਲਾਂ ਵੀ ਲੜਾਈ ਲੜ ਰਹੇ ਆ ਔਰ ਅਸੀਂ ਇੱਥੋਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੀ ਤੁਸੀਂ ਜ਼ਮੀਨ ਆਲੂ ਵਾਹ ਕੇ ਗਏ ਜੋ, ਇੱਕ ਤਾਂ ਉਹਦੀ ਭਰਪਾਈ ਕੀਤੀ ਜਾਵੇ, ਦੂਸਰਾ ਕਿਸਾਨ ਦੇ ਨਾਲ, ਅੱਜ ਉਹ ਕਿਸਾਨ ਇੱਥੇ ਨਹੀਂ ਸੀਗਾ ਹੈਗਾ, ਬਾਕੀ ਪਿੰਡ ਦੀ ਇਕਾਈ ਜਿਹੜੀ ਉਹ ਲੜੀ ਆ। ਜਦੋਂ ਅਸੀਂ ਆਏ ਆ ਤਾਂ ਪ੍ਰਸ਼ਾਸਨ ਇੱਥੋਂ ਚਲੇ ਗਿਆ, ਸ਼ਾਇਦ ਹੋਰ ਵੀ ਪੈਲੀ ਵਾਹੁੰਦੇ। ਕਿਸਾਨ ਨੂੰ ਨਾਲ ਲੈ ਕੇ ਉਹਨੂੰ ਦੁਬਾਰਾ ਜਿਹੜਾ ਵਾ ਉਹ ਕਬਜ਼ਾ ਦਵਾਇਆ ਜਾਊਗਾ। ਤੇ ਅਸੀਂ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਹ ਕੱਲੀਆਂ ਜਿਹੜੀਆਂ ਵਾ, ਇਹ ਨਾ ਕਿਹੋ ਵੀ ਆ ਜਿਹੜੀਆਂ ਵਾ ਪੰਚਾਇਤੀ ਇਹ ਵਾਹੁਣਗੇ ਜਾਂ ਚਾਰਗਾਹ ਦੀ ਵਾਹੁਣਗੇ ਜਾਂ ਜੰਗਲਾਤ ਦੀ ਵਾਹੁਣਗੇ, ਇਹਨਾਂ ਜ਼ਮੀਨਾਂ ਨੂੰ ਵਾਹ ਕੇ ਤੁਹਾਡੀਆਂ ਮਾਲਕੀ ਜ਼ਮੀਨਾਂ ਵੀ ਨਹੀਂ ਰਹਿਣੀਆਂ। ਜਿਸ ਤਰ੍ਹਾਂ ਬਠਿੰਡੇ ਵਾਲਾ ਜਿਹੜਾ ਥਰਮਲ ਪਲਾਂਟ ਆ ਉਹ ਵੇਚ ਰਹੇ ਆ, ਚੰਡੀਗੜ੍ਹ ਵਾਲੀ ਜ਼ਮੀਨ ਜਿਹੜੀ ਉਹ ਵੇਚ ਰਹੇ ਆ, ਜਿਹੜੀ ਲੁਧਿਆਣੇ ਵਾਲੀ ਸੀਗੀ ਉਹ ਜ਼ਮੀਨ ਜਿਹੜੀ ਆ ਉਹ ਸੰਘਰਸ਼ ਦੇ ਦਬਾਅ ਥੱਲੇ ਭਗਵੰਤ ਮਾਨ ਨੂੰ ਥੁੱਕ ਕੇ ਚੱਟਣਾ ਪਿਆ ਵਾ। ਇਸ ਕਰਕੇ ਆਓ ਇਕੱਠੇ ਹੋ ਕੇ ਤੇ ਜਿਹੜਾ ਏਕਾ ਕਰਕੇ ਜਿਹੜਾ ਵਾ ਇਹ ਕਾਰਪੋਰੇਟ ਨੂੰ ਭਜਾਈਏ ਤੇ ਆਪਣੇ ਕਿਸਾਨ ਮਜ਼ਦੂਰ ਤੇ ਦੇਸ਼ ਨੂੰ ਬਚਾਈਏ। ਇਸ ਕਰਕੇ ਜੋ ਅੱਜ ਜਿਹੜੀ ਘਟਨਾ ਇੱਥੇ ਹੋਈ ਆ, ਜੋ ਸੁਲਤਾਨਪੁਰ ਦੇ ਪ੍ਰਸ਼ਾਸਨ ਨੇ ਕੀਤੀ ਆ, ਇਹਦੀ ਅਸੀਂ ਨਿੰਦਿਆ ਕਰਦੇ ਆ ਕਿ ਤੁਸੀਂ ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਆ ਉਹਨੂੰ ਅੱਜ ਵਾਹ ਕੇ ਗਏ ਜੋ, ਇਹ ਬਿਲਕੁਲ ਗਲਤ ਆ, ਇਹ ਮਾੜਾ ਵਾ। ਆਉਣ ਵਾਲੇ ਸਮੇਂ 'ਚ ਅਸੀਂ ਕਿਸਾਨ ਨੂੰ ਫੇਰ ਦੁਬਾਰਾ ਜਿਹੜਾ ਵਾ ਇਹਦਾ ਕਬਜ਼ਾ ਦਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।